ਐਵੇਂ ਝਗੜਿਆਂ ਦੇ ਵਿੱਚ ਨਾ ਜ਼ਿੰਦਗੀ ਲੰਘਾਈ ਜਾ, ਐਵੇਂ ਰੁੱਸ ਰੁੱਸ ਕੇ ਨਾ ਪਰੇ ਬੈਠੀ ਜਾ। ਇਹ ਜ਼ਿੰਦਗੀ ਦੇ ਦਿਨ ਬੜੇ ਕੀਮਤੀ ਨੇ, ਮੁੜ ਕੇ ਵਾਪਸ ਨਹੀਂ ਆਉਣੇ। ਛੱਡ ਦੇ ਜਿੱਦਾਂ, ਛੱਡ ਦੇ ਈਗੋ, ਛੱਡ ਦੇ ਮੈਂ ਮੇਰੀ, ਨੀਵਾਂ ਹੋ ਜਾ ਤੇ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾ ਲੈ। ਗੁਣਾਂ ਨਾਲ ਖੂਬਸੂਰਤ ਬਣਦੀ ਹੈ, ਈਗੋ ਨਾਲ ਬਣੀ ਕਦੀ ਜ਼ਿੰਦਗੀ ਖੂਬਸੂਰਤ? ਚਾਹੇ ਕੋਈ ਨਿਆਣਾ, ਚਾਹੇ ਨੌਜਵਾਨ, ਚਾਹੇ ਕੋਈ ਬੁੱਢਾ, ਕੋਈ ਵੀ ਹੰਕਾਰ ਬਣੇਗਾ, ਉਹਦੀ ਜ਼ਿੰਦਗੀ ਬਦਸੂਰਤ ਬਣੇਗੀ, ਖੂਬਸੂਰਤ ਨਹੀਂ। ਜਿਹੜਾ ਮੈਂ ਮੇਰੀ ਛੱਡ ਦੇਵੇਗਾ, ਜਿਹੜਾ ਕਹੇਗਾ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਮੈਂ ਕੀ ਲੈ ਕੇ ਆਇਆ ਸੀ ਤੇ ਮੈਂ ਕੀ ਲੈ ਕੇ ਜਾਣਾ। ਇਸ ਕਰਕੇ ਮਹਾਰਾਜ ਜੀ, ਮੈਂ ਕਾਹਦਾ ਹੰਕਾਰ ਕਰਨਾ? ਮੇਰਾ ਤੇ ਸਰੀਰ ਵੀ ਨਹੀਂ ਨਾਲ ਜਾਣਾ। ਜਿੱਦਣ ਆਇਆ ਸੀ ਉਦਣ ਤੇ 2-2.5 ਕਿਲੋ ਦਾ ਸੀ, ਤੇ ਜਿੱਦਣ ਚਲਾ ਜਾਣਾ ਸੁਆਹ ਵੀ ਰੋੜ੍ਹ ਦਿੰਦੇ ਨੇ, ਲੱਭਦਾ ਹੀ ਨਹੀਂ ਕਿੱਧਰ ਰੁੜ੍ਹ ਗਿਆ। ਇਸ ਕਰਕੇ ਰਤਨ ਜਨਮ ਖੋਇਓ ਪ੍ਰਭ ਬਿਸਰਿਓ, ਉਹਨਾਂ ਦਾ ਖਰਾਬ ਹੋ ਗਿਆ, ਉਹਨਾਂ ਦਾ ਗਵਾਚ ਗਿਆ, ਜਿਹੜੇ ਪਰਮਾਤਮਾ ਨੂੰ ਵਿਸਰ ਗਏ ਜਾਂ ਭੁੱਲ ਗਏ।